ਹਾਂਜੀ, ਕਿੱਥੋਂ ਕੁਝ ਹੁੰਦਾ ਦਾਤਾ ਤੂੰ ਜਿਹਦੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹਨੂੰ ਡੈਜ਼ਰਟ ਕੈਟ ਫਿਸ਼ ਕਹਿੰਦੇ ਆ। ਇੱਕ ਐਸੀ ਮੱਛੀ ਜਿਹਦੇ ਬਾਰੇ ਜਾਣ ਕੇ ਤੁਸੀਂ ਹੈਰਾਨ ਹੋ ਜਾਣਾ। ਪਾਣੀਆਂ ਦੇ ਵਿੱਚ ਰਹਿੰਦੀ ਆ, ਪਰ ਜਦੋਂ ਉਸ ਇਲਾਕੇ ਦਾ ਪਾਣੀ ਸੁੱਕ ਜਾਂਦਾ ਤਾਂ ਇਹ ਮੱਛੀ ਆਪਣੇ ਆਪ ਨੂੰ ਮਿੱਟੀ ਦੇ ਵਿੱਚ ਦਫਨ ਕਰ ਲੈਂਦੀ ਆ ਤੇ ਬਹੁਤ ਲੰਬੇ ਸਮੇਂ ਦੀ ਇੱਕ ਗਹਿਰੀ ਨੀਂਦ ਦੇ ਵਿੱਚ ਚਲੇ ਜਾਂਦੀ ਆ। ਨਾ ਕੁਛ ਖਾਂਦੀ ਆ, ਨਾ ਕੁਛ ਪੀਂਦੀ ਆ, ਫਿਰ ਵੀ ਜਿਉਂਦੀ ਰਹਿੰਦੀ ਆ। ਕਹਿ ਲਓ ਤੁਸੀਂ ਵੀ ਇੱਕ ਕਿਸਮ ਦਾ ਇਹ ਲੰਬੀ ਮੌਤ ਦੇ ਵਿੱਚ ਚਲੇ ਜਾਂਦੀ ਆ। ਪਾਣੀ ਦੀ ਉਡੀਕ ਕਰਦੀ ਆ, ਜਦੋਂ ਫਿਰ ਮੀਂਹ ਪੈਂਦਾ, ਪਹਿਲੀ ਬਰਸਾਤ ਹੁੰਦੀ ਆ ਤੇ ਉੱਥੇ ਪਾਣੀ ਭਰਦਾ, ਤਾਂ ਇਹ ਦੁਬਾਰਾ ਫਿਰ ਉਸੇ ਪਾਣੀ ਦੇ ਵਿੱਚ ਆਪਣਾ ਸਾਹ ਲੈਂਦੀ ਆ। ਤੇ ਇੰਨਾ ਸਮਾਂ ਬਿਨਾਂ ਕੁਛ ਖਾਧੇ, ਬਿਨਾਂ ਕੁਛ ਪੀਤੇ ਮੱਛੀ ਮਿੱਟੀ ਦੇ ਥੱਲੇ ਰਹਿੰਦੀ ਆ। ਦੂਸਰੀ ਗੱਲ, ਜੇ ਇਹ ਮੱਛੀ ਚਾਹੇ ਤਾਂ ਇਹ ਕਈ ਘੰਟਿਆਂ ਦਾ ਸਫ਼ਰ ਤੈਅ ਕਰਕੇ ਇੱਕ ਥਾਂ ਤੋਂ ਦੂਸਰੇ ਥਾਂ 'ਤੇ ਵੀ ਚਲੇ ਜਾਂਦੀ ਆ ਤੇ ਦੂਜੇ ਥਾਂ ਦੇ ਉੱਤੇ ਪਾਣੀ ਵੀ ਲੱਭ ਸਕਦੀ ਆ। ਸੋ ਹੁਣ ਸੋਚੋ ਕਿ ਐਸੇ ਜੀਵ ਨੂੰ ਪਰਮਾਤਮਾ ਨੇ ਐਸਾ ਕਿਹੜਾ ਸੈਂਸਰ ਦਿੱਤਾ ਜਾਂ ਇਹਨੂੰ ਕਿਹੜੀ ਸਮਝ ਦਿੱਤੀ ਆ ਕਿ ਇਹਨੂੰ ਪਤਾ ਵੀ ਕਿੱਧਰ ਨੂੰ ਜਾਣਾ ਮੈਂ, ਕਿੱਧਰ ਮੈਨੂੰ ਪਾਣੀ ਮਿਲਣਾ। ਜਾਂ ਇਹਦੇ ਉੱਤੇ ਦੇਖੋ ਪਰਮਾਤਮਾ ਦੀ ਕਿੱਡੀ ਰਹਿਮਤ ਆ ਵੀ ਜੇ ਪਾਣੀ ਸੁੱਕ ਗਿਆ ਤਾਂ ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਆਪਣੇ ਆਪ ਨੂੰ ਦਫਨ ਕਰ ਲੈਂਦੀ ਆ, ਇਹਨੂੰ ਕੁਛ ਖਾਣ ਦੀ ਲੋੜ ਨਹੀਂ ਪੈਂਦੀ, ਕੁਛ ਪੀਣ ਦੀ ਲੋੜ ਨਹੀਂ ਪੈਂਦੀ। ਜਦੋਂ ਵੀ ਦੁਬਾਰਾ ਪਾਣੀ ਭਰਦਾ ਤਾਂ ਇਹ ਫਿਰ ਜਿਉਂਦੀ ਹੋ ਜਾਂਦੀ ਆ। ਸੋ ਇਹ ਜਿਹੜੀਆਂ ਖੇਡਾਂ ਨੇ, ਇਹ ਜਿਹੜੇ ਕੌਤਕ ਨੇ, ਇਹ ਜਿਹੜੇ ਚਮਤਕਾਰ ਆ, ਇਹ ਪਰਮਾਤਮਾ ਹੀ ਕਰ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਵੀ ਕਲਾ ਵਰਤਦੀ ਆ, ਚਮਤਕਾਰ ਹੁੰਦੇ ਆ। ਇਹ ਸਾਡੇ ਆਲੇ ਦੁਆਲੇ ਛੋਟੇ ਛੋਟੇ ਜੀਵ ਜੰਤੂਆਂ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਜੇ ਅਸੀਂ ਧਿਆਨ ਨਾਲ ਦੇਖੀਏ ਤਾਂ ਸਾਨੂੰ ਸਮਝ ਆਵੇ ਕਿ ਹਰ ਸਮੇਂ ਸਾਡੇ ਆਲੇ ਦੁਆਲੇ ਚਮਤਕਾਰ ਹੋ ਰਹੇ ਨੇ, ਹਰ ਸਮੇਂ ਪਰਮਾਤਮਾ ਸਾਡੇ ਆਲੇ ਦੁਆਲੇ ਕਲਾ ਵਰਤਾ ਰਿਹਾ। ਸੋ ਉਹਦੇ 'ਤੇ ਸ਼ੱਕ ਨਾ ਕਰੋ, ਆਪਣਾ ਭਰੋਸਾ ਉਹਦੇ 'ਤੇ ਪੱਕਾ ਕਰੋ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ, ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਜਦੋਂ ਤੁਸੀਂ ਉਹਦਾ ਨਾਂ ਲੈਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਇਸ ਚੀਜ਼ ਦਾ ਪਰਮਾਤਮਾ ਆਪਣੇ ਆਪ ਹੀ ਗਿਆਨ ਦੇ ਦਿੰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।